ਕਈ ਵਾਰ ਅਸੀਂ ਆਪਣੇ ਜੀਵਨ ਵਿੱਚ ਦੇਖਦੇ ਹਾਂ, ਕਈ ਖੁਸ਼ੀਆਂ ਦੇ ਪਿੱਛੇ ਦੁੱਖ ਹੁੰਦੇ ਨੇ ਵੱਡੇ, ਕਈ ਦੁੱਖਾਂ ਦੇ ਪਿੱਛੇ ਵੱਡੀਆਂ ਖੁਸ਼ੀਆਂ ਹੁੰਦੀਆਂ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਨੂੰ ਸਮਝਾਉਂਦੇ ਆ ਇੱਕ ਜਗ੍ਹਾ ਤੇ, ਪਾਤਸ਼ਾਹ ਕਹਿੰਦੇ, "ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਐ।" ਭਾਵ ਕਹਿਣ ਦਾ ਵੀ ਉਹ ਕੰਮ ਜ਼ਿੰਦਗੀ 'ਚ ਕਦੇ ਵੀ ਨਾ ਕਰੋ, ਜਿਹੜਾ ਕੰਮ ਕਰਨ ਤੋਂ ਬਾਅਦ ਸਾਨੂੰ ਪਛਤਾਉਣਾ ਪਵੇ। ਪਿਛਲੇ ਦਿਨਾਂ ਦੇ ਵਿੱਚ ਮੈਂ ਅਕਸਰ ਦੇਖਿਆ, ਕੁਝ ਬੱਚੇ ਇਨਡਿਸਿਪਲਨ ਕ੍ਰੀਏਟ ਕਰਦੇ, ਪਰ ਤੁਹਾਨੂੰ ਪਤਾ ਨਹੀਂ ਹੁੰਦਾ ਵੀ ਤੁਸੀਂ ਆਪਣੀ ਜ਼ਿੰਦਗੀ ਦਾ ਕਿੰਨਾ ਕੀਮਤੀ ਸਮਾਂ ਖਰਾਬ ਕਰ ਰਹੇ ਹੋ। ਤੁਹਾਨੂੰ ਤੁਹਾਡੇ ਪੇਰੈਂਟਸ ਭੇਜਦੇ ਆ ਸਕੂਲ ਦੇ ਵਿੱਚ ਸਟੱਡੀ ਲਈ, ਤੁਹਾਡੀ ਬਿਹਤਰ ਲਾਈਫ ਦੇ ਲਈ, ਚੰਗੀ ਲਾਈਫ ਦੇ ਲਈ, ਵੀ ਸਾਡੇ ਬੱਚਿਆਂ ਦਾ ਜੀਵਨ ਵਧੀਆ ਹੋਵੇ, ਸਾਡੇ ਬੱਚੇ ਪੜ੍ਹ ਲਿਖ ਜਾਣ, ਸਾਡੇ ਬੱਚੇ ਪੈਰਾਂ ਤੇ ਖੜ੍ਹੇ ਹੋ ਜਾਣ। ਪਰ ਟੀਚਰਸ ਤੁਹਾਨੂੰ ਵਾਰ-ਵਾਰ ਸਮਝਾਉਂਦੇ ਆ, ਸਮਝਾਉਣ ਦੇ ਬਾਵਜੂਦ ਵੀ ਬਹੁਤ ਬੱਚੇ ਇਸ ਤਰ੍ਹਾਂ ਦੇ ਨੇ ਜਿਹੜੇ ਉਹਨਾਂ ਗੱਲਾਂ ਨੂੰ ਅਣਗੌਲਿਆ ਕਰ ਦਿੰਦੇ। ਬਟ ਅੱਜ ਤੁਹਾਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਹੋਣਗੀਆਂ, ਤੁਹਾਨੂੰ ਖੁਸ਼ੀ ਹੁੰਦੀ ਹੋਵੇਗੀ ਇਹਨਾਂ ਕੰਮਾਂ ਦੇ ਵਿੱਚ, ਬਟ ਇਸ ਖੁਸ਼ੀ ਦੇ ਪਿੱਛੇ ਤੁਹਾਨੂੰ ਨਹੀਂ ਪਤਾ ਵੀ ਕਿੱਡੇ ਵੱਡੇ ਦੁੱਖ ਲੁਕੇ ਹੋਏ ਨੇ, ਜਿਹੜੇ ਕਿ ਤੁਸੀਂ ਜਦੋਂ ਪਾਸ ਆਊਟ ਹੋਵੋਗੇ, ਐਜੂਕੇਸ਼ਨ ਤੋਂ ਬਾਹਰ ਨਿਕਲੋਗੇ, ਤੁਹਾਨੂੰ ਫਿਰ ਪਤਾ ਲੱਗੇਗਾ ਵੀ ਜਿਹੜਾ ਸਮਾਂ ਸੀ, ਕੀਮਤੀ ਸਮਾਂ ਸੀ, ਜਦੋਂ ਸਾਡੇ ਟੀਚਰਸ ਸਾਨੂੰ ਸਮਝਾਉਂਦੇ ਸੀ, ਅਸੀਂ ਉਹਨਾਂ ਗੱਲਾਂ ਨੂੰ ਨਹੀਂ ਸਮਝਿਆ, ਅਸੀਂ ਉਸ ਤਰੀਕੇ ਨਾਲ ਨਹੀਂ ਕੰਮ ਕੀਤਾ, ਤਾਂ ਅੱਜ ਅਸੀਂ ਕਈ ਇੰਪੋਰਟੈਂਟ ਜਿਹੜੇ ਮੌਕੇ ਸੀ ਤੁਹਾਡੀ ਜ਼ਿੰਦਗੀ ਦੇ, ਤੁਸੀਂ ਉਹਨਾਂ ਤੋਂ ਵਾਂਝੇ ਰਹਿ ਗਏ। ਇਸ ਲਈ ਇਹੋ ਜਿਹਾ ਕੰਮ ਕਦੇ ਵੀ ਨਾ ਕਰੋ। ਤੁਹਾਨੂੰ ਸ਼ਾਇਦ ਪਤਾ ਹੋਵੇਗਾ, ਮਾਨਸਾ ਜ਼ਿਲ੍ਹੇ ਦਾ ਪਿੰਡ ਹੈ ਅਕਬਰਪੁਰ ਖੜਾਲ। ਉੱਥੋਂ ਦੀ ਇੱਕ ਘਟਨਾ ਤੁਸੀਂ YouTube ਤੇ ਸੁਣੀ ਹੋਵੇਗੀ। ਇੱਕ ਜੋੜਾ, ਹਸਬੈਂਡ ਤੇ ਵਾਈਫ। ਪਹਿਲਾਂ ਹਸਬੈਂਡ ਨਸ਼ਾ ਕਰਦਾ ਸੀ ਤੇ ਬਾਅਦ ਵਿੱਚ ਵਿਆਹ ਹੋਇਆ ਤੇ ਵਾਈਫ ਵੀ ਨਸ਼ਾ ਕਰਨ ਲੱਗੀ। ਉਸ ਬੱਚੀ ਦਾ ਨਾਮ ਸੀ ਜਗਮਨਦੀਪ ਕੌਰ, ਉਹਦੇ ਹਸਬੈਂਡ ਦਾ ਨਾਮ ਸੀ ਸੰਦੀਪ ਸਿੰਘ। ਦੋਨੇ ਐਨੇ ਨਸ਼ੇ ਦੇ ਆਦੀ ਹੋਏ, ਘਰ ਦੇ ਵਿੱਚ ਕੋਈ ਸਮਾਨ ਨਹੀਂ, ਸਾਰਾ ਸਮਾਨ ਖਤਮ ਆ ਘਰ ਦੇ ਵਿੱਚ, ਨਾ ਕੋਈ ਬੈੱਡ, ਨਾ ਕੋਈ ਅਲਮਾਰੀ। ਐਨੇ ਕੁ ਨਸ਼ੇ ਦੇ ਆਦੀ ਹੋਏ, ਇੱਕ ਦਿਨ ਉਹਨਾਂ ਨੂੰ ਐਡਾ ਵੱਡਾ ਕਦਮ ਪੁੱਟਣਾ ਪੈ ਗਿਆ। ਨਸ਼ੇ ਦੇ ਆਦੀ ਹੋਣ ਕਰਕੇ ਆਪਣੀ ਕੁੱਖ ਤੋਂ ਪੈਦਾ ਹੋਇਆ ਬੱਚਾ ਉਹਨਾਂ ਨੇ ਇੱਕ ਕਬਾੜੀਏ ਨੂੰ ਵੇਚ ਦਿੱਤਾ। ਆਪਣੀ ਕੁੱਖ ਤੋਂ ਪੈਦਾ ਹੋਇਆ ਬੱਚਾ ਉਸ ਜੋੜੇ ਨੇ ਇੱਕ ਕਬਾੜੀਏ ਨੂੰ ਵੇਚ ਦਿੱਤਾ। ਜਦੋਂ ਉਹਨਾਂ ਦੇ ਘਰਦਿਆਂ ਨੂੰ ਪਤਾ ਲੱਗਿਆ, ਉਹਦੇ ਚਾਚੇ ਤਾਇਆਂ ਨੂੰ ਪਤਾ ਲੱਗਿਆ, ਤੇ ਫਿਰ ਰੌਲਾ ਪਿਆ, ਫਿਰ ਥਾਣੇ ਵਿੱਚ ਖਬਰ ਗਈ ਤੇ ਫਿਰ ਉਹਨਾਂ ਨੂੰ ਅਰੈਸਟ ਕੀਤਾ ਗਿਆ।
ਤੁਹਾਨੂੰ ਨਹੀਂ ਪਤਾ ਤੁਹਾਡੀਆਂ ਮਾੜੀਆਂ ਆਦਤਾਂ ਤੁਹਾਨੂੰ ਕਿਸ ਜਗ੍ਹਾ ਤੇ ਖੜ੍ਹਾ ਕਰ ਦੇਣਗੀਆਂ। ਇਸ ਲਈ ਧਿਆਨ ਰੱਖੋ, ਜ਼ਿੰਦਗੀ ਵਿੱਚ ਗਲਤੀ ਕਰਨ ਤੋਂ ਪਹਿਲਾਂ 100 ਵਾਰ ਸੋਚੋ। ਜਿਹੜੀਆਂ ਮਾੜੀਆਂ ਆਦਤਾਂ ਨੇ, ਤੁਹਾਨੂੰ ਨਹੀਂ ਪਤਾ ਤੁਹਾਨੂੰ ਜ਼ਿੰਦਗੀ ਦੇ ਕਿਸ ਮੋੜ ਤੇ ਲੈ ਜਾਣਗੀਆਂ। ਇਸ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਸਾਡੇ ਬੱਚੇ ਹੋ, ਅਸੀਂ ਤੁਹਾਡਾ ਫਿਕਰ ਕਰਦੇ ਹਾਂ। ਇਹ ਨਹੀਂ ਵੀ ਅਸੀਂ ਇਕੱਲੀਆਂ ਫੀਸਾਂ ਹੀ ਲੈਣੀਆਂ ਨੇ। ਮੈਂ ਸਾਰੇ ਟੀਚਰ ਸਾਹਿਬਾਨ ਨੂੰ ਹਮੇਸ਼ਾ ਕਹਿੰਦਾ ਰਹਿੰਦਾ ਵੀ ਬੱਚਿਆਂ ਦੇ ਬਿਹੇਵੀਅਰ ਦਾ, ਬੱਚਿਆਂ ਦੇ ਡਿਸਿਪਲਿਨ ਦਾ ਧਿਆਨ ਰੱਖੋ। ਕੋਈ ਬੱਚਾ ਸ਼ਰਾਰਤ ਨਾ ਕਰੇ, ਜੇ ਕੋਈ ਕਰਦਾ ਤਾਂ ਮੇਰੇ ਤੱਕ ਲੈ ਕੇ ਆਓ, ਤਾਂ ਕਿ ਸਮੇਂ ਸਿਰ ਬੱਚੇ ਨੂੰ ਸਮਝਾ ਕੇ ਉਹਨੂੰ ਜ਼ਿੰਦਗੀ ਦੇ ਸਿੱਧੇ ਰਸਤੇ ਤੇ ਤੋਰਿਆ ਜਾ ਸਕੇ। ਪਿਆਰੇ ਬੱਚਿਓ, ਮੈਂ ਤੁਹਾਨੂੰ ਵਾਰ-ਵਾਰ ਇਹ ਗੱਲਾਂ ਕਹੂੰਗਾ ਵੀ ਕਦੇ ਵੀ ਗਲਤ ਕੰਮ ਜ਼ਿੰਦਗੀ 'ਚ ਨਾ ਕਰੋ। ਅਜਿਹਾ ਕੰਮ ਨਾ ਕਰੋ ਜਿਹਦੇ ਕਰਕੇ ਬਾਅਦ ਵਿੱਚ ਤੁਹਾਨੂੰ ਪਛਤਾਉਣਾ ਪਵੇ। ਮੈਨੂੰ ਕੁਝ ਬੱਚੇ ਰੈਸਟੀਕੇਟ ਕਰਨੇ ਪਏ ਜਿਹੜੇ ਡਿਸਿਪਲਿਨ ਕ੍ਰੀਏਟ ਕਰਦੇ ਸੀ, ਕਰੈਕਟਰ ਦੇ ਰਿਗਾਰਡਿੰਗ, ਕਿਸੇ ਨਸ਼ੇ ਦੇ ਰਿਗਾਰਡਿੰਗ ਕੋਈ ਵੀ ਤੁਸੀਂ ਕਦਮ ਪੁੱਟਿਆ, ਅਗਰ ਤੁਹਾਡਾ ਇਸ ਤਰ੍ਹਾਂ ਦਾ ਕੋਈ ਕੇਸ ਮੇਰੇ ਸਾਹਮਣੇ ਆਵੇਗਾ, ਮੈਂ ਬਿਲਕੁਲ ਸਕੂਲ ਦੇ ਵਿੱਚ ਐਂਟਰ ਨਹੀਂ ਹੋਣ ਦੇਵਾਂਗਾ ਦੁਬਾਰਾ। ਨਾਮ ਕੱਟ ਕੇ ਬੱਚੇ ਨੂੰ ਘਰ ਭੇਜਿਆ ਜਾਵੇਗਾ। ਤੁਹਾਨੂੰ ਪਤਾ, ਅੱਗੇ ਵੀ ਆਪਾਂ ਨਾਮ ਕੱਟ ਦਿੰਦੇ ਹਾਂ, ਬੱਚਿਆਂ ਨੂੰ ਘਰ ਭੇਜ ਦਿੰਦੇ ਹਾਂ। ਇਸ ਲਈ ਚੇਤਾ ਰੱਖਿਓ, ਇਨਡਿਸਿਪਲਿਨ ਨਹੀਂ ਕ੍ਰੀਏਟ ਕਰਨਾ ਕਿਸੇ ਬੱਚੇ ਨੇ। ਕਲਾਸ ਦੇ ਵਿੱਚ ਆਰਾਮ ਨਾਲ ਬੈਠੋ, ਬਿਨਾਂ ਪੁੱਛੇ ਕਿਸੇ ਵੀ ਟੀਚਰ ਤੋਂ ਆਪਣੀ ਸੀਟ ਤੋਂ ਨਹੀਂ ਹਿੱਲਣਾ ਕਿਸੇ ਬੱਚੇ ਨੇ। ਅਗਰ ਕਿਸੇ ਤੋਂ ਨੋਟਬੁੱਕ ਲੈਣੀ ਹੈ, ਕਿਸੇ ਤੋਂ ਪੈਨ ਲੈਣਾ, ਇਰੇਜ਼ਰ ਲੈਣੀ ਹੈ, ਕੋਈ ਚੀਜ਼ ਲੈਣੀ ਹੈ, ਤੁਹਾਡੀ ਕਲਾਸ 'ਚ ਟੀਚਰ ਖੜ੍ਹਾ, ਉਹ ਤੋਂ ਬਿਨਾਂ ਪੁੱਛੇ ਤੁਸੀਂ ਕਿਸੇ ਵੀ ਬੱਚੇ ਨੇ ਆਪਣੀ ਸੀਟ ਤੋਂ ਨਹੀਂ ਉੱਠਣਾ। ਟੀਚਰਸ ਨੇ, ਉਹਨਾਂ ਨੂੰ ਆਪਣੇ ਪੇਰੈਂਟਸ ਸਮਾਨ ਸਮਝੋ, ਕਿਉਂਕਿ ਜਿੰਨਾ ਵੀ ਸਮਾਂ ਕਲਾਸ ਵਿੱਚ ਆਉਂਦੇ ਆ, ਉਹ ਆਪਣੇ ਲਈ ਨਹੀਂ ਆਉਂਦੇ, ਉਹ ਤੁਹਾਡੇ ਲਈ ਆਉਂਦੇ ਆ। ਉਸ ਸਮੇਂ ਨੂੰ ਤੁਸੀਂ ਅਜਾਈਂ ਨਾ ਗਵਾਓ, ਤੁਹਾਨੂੰ ਫਿਰ ਬਾਅਦ ਵਿੱਚ ਪਛਤਾਉਣਾ ਨਾ ਪਵੇ ਜਦੋਂ ਸਮਾਂ ਲੰਘ ਜਾਵੇ। ਇਸ ਲਈ ਕਦੇ ਵੀ ਗਲਤ ਕਦਮ ਨਹੀਂ ਪੁੱਟਣਾ, ਕਿਸੇ ਐਸੀ ਸੁਸਾਇਟੀ ਵਿੱਚ ਨਹੀਂ ਜਾਣਾ ਜਿੱਥੋਂ ਤੁਹਾਨੂੰ ਭੈੜੀਆਂ ਆਦਤਾਂ ਲੱਗ ਜਾਣ। ਨਸ਼ਾ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਕਿੰਨੇ ਵੱਡੇ ਪੱਧਰ ਤੇ ਹੈ। ਕਿੰਨੀਆਂ ਆਪਾਂ ਖਬਰਾਂ ਡੇਲੀ ਸੁਣਦੇ ਹਾਂ, ਛੋਟੇ ਛੋਟੇ ਬੱਚੇ ਸਮੈਕ ਪੀਂਦੇ ਆ, ਮਾੜੀਆਂ ਆਦਤਾਂ ਵਿੱਚ ਪੈ ਗਏ। ਜਿਹੜੇ ਨਸ਼ੇ ਦੇ ਐਡਿਕਟਡ ਬੰਦੇ ਆ, ਉਹਨਾਂ ਨੂੰ ਘਰੋਂ ਪੈਸਾ ਮਿਲਣੋਂ ਹਟ ਜਾਂਦਾ, ਫਿਰ ਉਹ ਨਵੇਂ ਜਿਹੜੇ ਮੁੰਡੇ ਨੇ ਉਹਨਾਂ ਨੂੰ ਲੱਭਦੇ ਆ, ਉਹਨਾਂ ਨੂੰ ਲੱਭਦੇ ਨੇ ਵੀ ਨਵੇਂ ਮੁੰਡਿਆਂ ਨੂੰ ਲਾਈਏ ਅਸੀਂ। ਫਿਰ ਉਹ ਨਵੇਂ ਮੁੰਡਿਆਂ ਨੂੰ ਨਸ਼ੇ ਤੇ ਲਾਉਂਦੇ ਆ, ਪਹਿਲਾਂ ਫ੍ਰੀ ਵੀ ਪਿਲਾ ਦਿੰਦੇ ਆ, ਫਿਰ ਉਸ ਤੋਂ ਬਾਅਦ ਕੀ ਕਰਦੇ ਆ, ਉਹ ਨਸ਼ਾ ਵੇਚਦੇ ਵੀ ਨੇ ਤੇ ਨਸ਼ਾ ਪਿਲਾਉਂਦੇ ਵੀ ਨੇ। ਜਦੋਂ ਤੁਸੀਂ ਐਡਿਕਟਡ ਹੋ ਗਏ, ਤੁਸੀਂ ਉਹਨਾਂ ਕੋਲੋਂ ਖਰੀਦਣਾ ਸ਼ੁਰੂ ਕਰ ਦੋਗੇ ਤੇ ਉਹਨਾਂ ਦਾ ਨਸ਼ਾ ਵੇਚਣ ਵੀ ਲੱਗ ਜਾਂਦਾ ਤੇ ਆਪਦਾ ਵੀ ਉਹਨਾਂ ਦਾ ਪੈਸੇ ਦਾ ਸਰਨ ਲੱਗ ਜਾਂਦਾ ਤੇ ਤੁਹਾਡੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਤੁਸੀਂ ਆਪਣੇ ਮਾਪਿਆਂ ਦਾ ਮੂੰਹ ਦੇਖਿਓ ਕਿਤੇ, ਜਦੋਂ ਕਿਸੇ ਬੱਚੇ ਦੀ ਇਹੋ ਜਿਹੀ ਖਬਰ ਸੁਣਦੇ ਆ। ਤੁਸੀਂ ਕਦੇ ਗੱਲ ਕਰਕੇ ਦੇਖੋ ਆਪਣੇ ਪੇਰੈਂਟਸ ਨਾਲ, ਤੁਹਾਨੂੰ ਉਹ ਦੱਸਣਗੇ, ਤੁਹਾਨੂੰ ਪਤਾ ਲੱਗੇਗਾ ਉਹਨਾਂ ਦੇ ਮਨ ਵਿੱਚ ਕਿੰਨਾ ਵੱਡਾ ਫਿਕਰ ਹੈ। ਉਹਨਾਂ ਨੂੰ ਅੱਜ ਪੜ੍ਹਾਈ ਦੀ ਘੱਟ ਚਿੰਤਾ ਹੈ, ਉਹਨਾਂ ਨੂੰ ਚਿੰਤਾ ਵੀ ਸਾਡੇ ਜਵਾਕ ਨਸ਼ੇ 'ਚ ਨਾ ਲੱਗ ਜਾਣ।
ਬਹੁਤ ਕੁੜੀਆਂ ਇਸ ਗ੍ਰਿਫਤ ਵਿੱਚ ਨੇ, ਬਹੁਤ ਮੁੰਡੇ ਇਸ ਗ੍ਰਿਫਤ ਵਿੱਚ ਨੇ। ਪਿਆਰੇ ਬੱਚਿਓ, ਮੈਂ ਕਹੂੰਗਾ ਘੱਟੋ ਘੱਟ ਮੇਰੇ ਇੰਸਟੀਚਿਊਟ ਦੇ ਵਿੱਚੋਂ ਗਿਆ ਹੋਇਆ ਬੱਚਾ ਕਿਸੇ ਮਾੜੀ ਸੰਗਤ ਵਿੱਚ ਨਾ ਪਵੇ, ਉਹ ਬੱਚਾ ਕਿਸੇ ਨਸ਼ੇ ਦੀ ਦਲਦਲ ਵਿੱਚ ਨਾ ਧਸੇ, ਤਾਂ ਕਿ ਸਾਡਾ ਸਟਾਫ ਦਾ, ਸਕੂਲ ਦਾ, ਤੁਹਾਡੇ ਪੇਰੈਂਟਸ ਦਾ ਮਾਣ ਨਾਲ ਸਿਰ ਉੱਚਾ ਹੋਵੇ ਵੀ ਸਾਡੇ ਬੱਚੇ ਉਸ ਸੰਸਥਾ ਚੋਂ ਪੜ੍ਹ ਕੇ ਆਏ ਨੇ। ਇਸ ਲਈ ਮੈਂ ਤੁਹਾਨੂੰ ਫੇਰ ਦੁਬਾਰਾ ਕਹੂੰਗਾ, ਕਿਸੇ ਵੀ ਬੱਚੇ ਨੇ ਕੋਈ ਗਲਤ ਕਦਮ ਨਹੀਂ ਪੁੱਟਣਾ, ਕਿਸੇ ਵੀ ਬੱਚੇ ਨੇ ਨਸ਼ੇ ਵੱਲ ਨਹੀਂ ਜਾਣਾ। ਹਾਂ, ਤੁਹਾਨੂੰ ਸਟੱਡੀ 'ਚ ਕੋਈ ਪ੍ਰੋਬਲਮ ਹੈ, ਦਿਨ ਰਾਤ ਸਾਰੇ ਟੀਚਰ ਤੁਹਾਡੇ ਲਈ ਨੇ। ਤੁਸੀਂ ਜਦੋਂ ਮਰਜ਼ੀ ਫੋਨ ਕਰੋ, ਜਦੋਂ ਮਰਜ਼ੀ ਪੁੱਛ ਸਕਦੇ ਹੋ, ਸਕੂਲ ਟਾਈਮ 'ਤੇ ਪੁੱਛ ਸਕਦੇ ਹੋ, ਫ੍ਰੀ ਪੀਰੀਅਡ ਤੇ ਤੁਸੀਂ ਟੀਚਰ ਕੋਲ ਆ ਸਕਦੇ ਹੋ। ਤੁਹਾਨੂੰ ਕਿਸੇ ਚੀਜ਼ ਦੀ ਹੋਰ ਲੋੜ ਆ ਇੰਸਟੀਚਿਊਟ ਦੇ ਵਿੱਚ, ਤੁਸੀਂ ਮੇਰੇ ਕੋਲ ਆ ਸਕਦੇ ਹੋ। ਪਰ ਕਦੇ ਵੀ ਗਲਤ ਕਦਮ ਨਹੀਂ ਪੁੱਟਣਾ, ਕਿਸੇ ਨੇ ਕਿਸੇ ਨਸ਼ੇ ਦਾ ਸੇਵਨ ਨਹੀਂ ਕਰਨਾ। ਇੱਕੋ ਹੀ ਵਾਰ ਤੁਹਾਨੂੰ ਜ਼ਿੰਦਗੀ ਮਿਲੀ ਹੈ, ਬਹੁਤ ਕੀਮਤੀ ਹੈ, ਦੁਬਾਰਾ ਜ਼ਿੰਦਗੀ ਨਹੀਂ ਮਿਲਣੀ। ਇਹਨੂੰ ਬਰਬਾਦ ਨਾ ਕਰੋ, ਸਮਾਂ ਬਰਬਾਦ ਨਾ ਕਰੋ, ਪੈਸਾ ਬਰਬਾਦ ਨਾ ਕਰੋ ਕਿਸੇ ਵੀ ਜਗ੍ਹਾ ਦੇ ਉੱਪਰ। ਸਾਰੀਆਂ ਚੀਜ਼ਾਂ ਬੜੀਆਂ ਕੀਮਤੀ ਨੇ ਤੁਹਾਡੇ ਲਈ। ਜ਼ਿੰਦਗੀ ਵੀ ਹੱਥੋਂ ਲੰਘੀ ਇੱਕ ਵਾਰ, ਮੁੜ ਕੇ ਨਹੀਂ ਹੱਥ ਵਿੱਚ ਆਉਂਦੀ। ਇਸ ਲਈ ਕਿਸੇ ਵੀ ਭੈੜੀ ਆਦਤ ਵਿੱਚ ਨਹੀਂ ਜਾਣਾ। ਆਪਣੇ ਮਾਂ ਪਿਓ ਦਾ, ਆਪ ਤੋਂ ਛੋਟਿਆਂ ਦਾ ਤੇ ਆਪ ਤੋਂ ਵੱਡਿਆਂ ਦਾ ਸਤਿਕਾਰ ਕਰਨਾ।